ਕੁਝ ਪੰਚਾਇਤੀ ਜ਼ਮੀਨਾਂ ਉੱਤੇ ਨਜਾਇਜ਼ ਉਸਾਰੀਆਂ ਕੀਤੀ ਗਈਆਂ ਸਨ। ਇਹਦਾ ਜਾਇਜ਼ਾ ਲੈਂਦੇ ਹੋਏ ਸੰਬੰਧਿਤ ਜਿਹੜੇ ਬੀਡੀਪੀਓ ਨਡਾਲਾ ਸਾਹਿਬ ਵੱਲੋਂ ਮੌਕੇ ਦਾ ਇੰਸਪੈਕਸ਼ਨ ਕੀਤਾ ਗਿਆ ਤੇ ਕਾਨੂੰਨ ਅਨੁਸਾਰ ਪ੍ਰਕਿਰਿਆ ਕਰਦੇ ਹੋਏ ਅੱਜ ਇਹਨਾਂ ਨੂੰ ਨੋਟਿਸ ਦੇ ਕੇ ਸਾਰੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਗਈ ਹੈ। ਅੱਜ ਗੈਰ ਕਾਨੂੰਨੀ ਉਸਾਰੀਆਂ ਜਿਹੜੀ ਕੀਤੀਆਂ ਤੇ ਪੰਚਾਇਤੀ ਜ਼ਮੀਨ ਤੇ ਜਿਹੜਾ ਕਬਜ਼ਾ ਕੀਤਾ ਹੈ, ਉਹਦਾ ਕਬਜ਼ਾ ਵਾਪਸ ਜਿਹੜਾ ਸਰਕਾਰ ਵੱਲੋਂ ਲਿਆ ਗਿਆ ਹੈਗਾ। ਇਹਨਾਂ ਦੇ ਉੱਤੇ ਅੱਠ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਹਨ। ਇਹ ਲੋਕਾਂ ਨਾਲ ਗੱਲ ਕਰ ਪਤਾ ਗੱਲ ਕਰਕੇ ਪਤਾ ਲੱਗਿਆ ਕਿ ਕਾਫੀ ਵੱਡੇ ਪੱਧਰ ਤੇ ਨਸ਼ੇ ਦਾ ਕਾਰੋਬਾਰ ਕਰਦੇ ਸਨ। punjab sarkar ਵੱਲੋਂ ਗਲਤ ਕੰਮਾਂ ਦੇ ਖਿਲਾਫ, ਗੈਰ ਕਾਨੂੰਨੀ ਕੰਮਾਂ ਦੇ ਖਿਲਾਫ ਸਖਤ ਮੁਹਿੰਮ ਚਲਾਈ ਗਈ ਹੈ, ਜਿਹਦੀ ਲੜੀ ਦੇ ਵਿੱਚ ਅੱਜ ਅਸੀਂ ਲਖਨਖੋਲੇ ਪਿੰਡ ਥਾਣਾ ਸੁਭਾਨਪੁਰ, ਹਲਕਾ ਭੁਲੱਥ ਦੇ ਵਿੱਚ ਹਾਜ਼ਰ ਹਾਂ, ਜਿੱਥੇ ਕੁਝ ਪੰਚਾਇਤੀ ਜ਼ਮੀਨਾਂ ਉੱਤੇ ਨਜਾਇਜ਼ ਉਸਾਰੀਆਂ ਕੀਤੀ ਗਈਆਂ ਸਨ। ਇਹਦਾ ਜਾਇਜ਼ਾ ਲੈਂਦੇ ਹੋਏ ਸੰਬੰਧਿਤ ਜਿਹੜੇ ਬੀਡੀਪੀਓ ਨਡਾਲਾ ਸਾਹਿਬ ਵੱਲੋਂ ਮੌਕੇ ਦਾ ਇੰਸਪੈਕਸ਼ਨ ਕੀਤਾ ਗਿਆ ਤੇ ਕਾਨੂੰਨ ਅਨੁਸਾਰ ਪ੍ਰਕਿਰਿਆ ਕਰਦੇ ਹੋਏ ਅੱਜ ਇਹਨਾਂ ਨੂੰ ਨੋਟਿਸ ਦੇ ਕੇ ਸਾਰੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਗਈ ਹੈ ਤੇ ਅੱਜ police ਪ੍ਰਸ਼ਾਸਨ ਦੇ ਨਾਲ, ਨਾਲੇ ਮੈਜਿਸਟ੍ਰੇਟ ਸਾਹਿਬ ਦੇ ਨਾਲ ਅੱਜ ਗੈਰ ਕਾਨੂੰਨੀ ਉਸਾਰੀਆਂ ਜਿਹੜੀ ਕੀਤੀਆਂ ਤੇ ਪੰਚਾਇਤੀ ਜ਼ਮੀਨ ਤੇ ਜਿਹੜਾ ਕਬਜ਼ਾ ਕੀਤਾ ਹੈ, ਉਹਦਾ ਕਬਜ਼ਾ ਵਾਪਸ ਜਿਹੜਾ ਸਰਕਾਰ ਵੱਲੋਂ ਲਿਆ ਗਿਆ ਹੈਗਾ। ਇਹਨਾਂ ਦਾ ਪੁਰਾਣਾ ਰਿਕਾਰਡ ਘੋਖ ਕਰਨ ਤੇ ਸਾਨੂੰ ਇਹ ਪਤਾ ਲੱਗਿਆ ਹੈ ਕਿ ਇਹ ਘਰ ਜਗੀਰ ਕੌਰ ਉਰਫ ਬਿੱਲੋ ਦਾ ਹੈਗਾ ਹੈ ਤੇ ਇਹਨਾਂ ਦੇ ਉੱਤੇ ਅੱਠ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਹਨ। ਇਹ ਲੋਕਾਂ ਨਾਲ ਗੱਲ ਕਰ ਪਤਾ ਗੱਲ ਕਰਕੇ ਪਤਾ ਲੱਗਿਆ ਕਿ ਕਾਫੀ ਵੱਡੇ ਪੱਧਰ ਤੇ ਨਸ਼ੇ ਦਾ ਕਾਰੋਬਾਰ ਕਰਦੇ ਸਨ ਤੇ ਪਿਛਲੀ ਵਾਰ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਇਹਨਾਂ ਦੇ ਉੱਤੇ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਜਿਹੜਾ ਲੋਕਲ police ਨੇ ਦਰਜ ਕੀਤਾ ਗਿਆ ਸੀ। ਅੱਜ ਇਹਨਾਂ ਦੇ ਘਰ ਤੇ ਜਿਹੜੀ ਬਣਦੀ ਕਾਰਵਾਈ ਜਿਹੜੀ ਕੀਤੀ ਗਈ ਹੈ ਤੇ ਜਿਹੜਾ ਸਰਕਾਰੀ ਜ਼ਮੀਨ ਦਾ ਵਾਪਸ ਕਬਜ਼ਾ ਲਿਆ ਗਿਆ ਹੈ। ਇਹ KAPURTHALA police ਵਿੱਚ KAPURTHALA police ਦੇ ਸਹਿਯੋਗ ਦੇ ਨਾਲ ਜਿਹੜਾ ਲੋਕਲ ਪ੍ਰਸ਼ਾਸਨ ਨੇ ਇਹ ਗਿਆਰ੍ਹਵਾਂ ਜਾਂ ਗਿਆਰ੍ਹਵਾਂ ਘਰ ਜਿਹੜਾ ਹੈਗਾ, ਉਹਨੂੰ ਜਿਹੜਾ ਜਿਹੜੀ ਨਾਜਾਇਜ਼ ਉਸਾਰੀਆਂ ਕੀਤੀਆਂ ਸੀ, ਉਹ ਢਾਹ ਕੇ ਜਿਹੜਾ ਪੰਚਾਇਤੀ ਜ਼ਮੀਨ ਦਾ, ਜਿਹੜਾ ਸਰਕਾਰ ਦਾ ਆਪਣੀ ਜ਼ਮੀਨ ਦਾ ਕਬਜ਼ਾ ਹੈ, ਉਹ ਲਿਆ ਗਿਆ ਹੈਗਾ। ਗੈਰ ਕਾਨੂੰਨੀ ਗਤੀਵਿਧੀਆਂ ਖਿਲਾਫ ਸਰਕਾਰ ਵੱਲੋਂ ਨਿਰੰਤਰ ਪ੍ਰਯਾਸ ਕੀਤੇ ਜਾ ਰਹੇ ਹਨ ਤੇ ਕਿਸੇ ਨੂੰ ਵੀ ਗੈਰ ਕਾਨੂੰਨੀ ਕੰਮ ਨਹੀਂ ਕਰਨ ਦਿੱਤਾ ਜਾਊਗਾ। ਇਹ punjab sarkar ਦਾ ਤੇ ਦਾ ਟੀਚਾ ਹੈਗਾ ਤੇ ਅਸੀਂ ਵਚਨਬੱਧ ਹੈਗੇ ਹਾਂ ਕਿ ਇਲਾਕੇ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਨਾ ਹੋਏ ਤੇ ਨਸ਼ੇ ਦੇ ਕਾਰੋਬਾਰ ਉੱਤੇ ਜੇ ਅਸੀਂ ਸਖਤ ਕਾਰਵਾਈ ਕਰਕੇ ਲਗਾਮ ਲਗਾਉਣ ਲਈ ਵੀ ਅਸੀਂ ਵਚਨਬੱਧ ਹਾਂ।
ਇਸ ਪਿੰਡ ਵਿੱਚ ਇਸ ਤੋਂ ਇਲਾਵਾ।
ਕੁਝ ਪੰਚਾਇਤੀ ਜ਼ਮੀਨਾਂ ਉੱਤੇ ਨਜਾਇਜ਼ ਉਸਾਰੀਆਂ ਕੀਤੀ ਗਈਆਂ ਸਨ। ਇਹਦਾ ਜਾਇਜ਼ਾ ਲੈਂਦੇ ਹੋਏ ਸੰਬੰਧਿਤ ਜਿਹੜੇ ਬੀਡੀਪੀਓ ਨਡਾਲਾ ਸਾਹਿਬ ਵੱਲੋਂ ਮੌਕੇ ਦਾ ਇੰਸਪੈਕਸ਼ਨ ਕੀਤਾ ਗਿਆ ਤੇ ਕਾਨੂੰਨ ਅਨੁਸਾਰ ਪ੍ਰਕਿਰਿਆ ਕਰਦੇ ਹੋਏ ਅੱਜ ਇਹਨਾਂ ਨੂੰ ਨੋਟਿਸ ਦੇ ਕੇ ਸਾਰੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਗਈ ਹੈ। ਅੱਜ ਗੈਰ ਕਾਨੂੰਨੀ ਉਸਾਰੀਆਂ ਜਿਹੜੀ ਕੀਤੀਆਂ ਤੇ ਪੰਚਾਇਤੀ ਜ਼ਮੀਨ ਤੇ ਜਿਹੜਾ ਕਬਜ਼ਾ ਕੀਤਾ ਹੈ, ਉਹਦਾ ਕਬਜ਼ਾ ਵਾਪਸ ਜਿਹੜਾ ਸਰਕਾਰ ਵੱਲੋਂ ਲਿਆ ਗਿਆ ਹੈਗਾ।
ਇਹਨਾਂ ਦੇ ਉੱਤੇ ਅੱਠ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਹਨ। ਇਹ ਲੋਕਾਂ ਨਾਲ ਗੱਲ ਕਰ ਪਤਾ ਗੱਲ ਕਰਕੇ ਪਤਾ ਲੱਗਿਆ ਕਿ ਕਾਫੀ ਵੱਡੇ ਪੱਧਰ ਤੇ ਨਸ਼ੇ ਦਾ ਕਾਰੋਬਾਰ ਕਰਦੇ ਸਨ। punjab sarkar ਵੱਲੋਂ ਗਲਤ ਕੰਮਾਂ ਦੇ ਖਿਲਾਫ, ਗੈਰ ਕਾਨੂੰਨੀ ਕੰਮਾਂ ਦੇ ਖਿਲਾਫ ਸਖਤ ਮੁਹਿੰਮ ਚਲਾਈ ਗਈ ਹੈ, ਜਿਹਦੀ ਲੜੀ ਦੇ ਵਿੱਚ ਅੱਜ ਅਸੀਂ ਲਖਨਖੋਲੇ ਪਿੰਡ ਥਾਣਾ ਸੁਭਾਨਪੁਰ, ਹਲਕਾ ਭੁਲੱਥ ਦੇ ਵਿੱਚ ਹਾਜ਼ਰ ਹਾਂ, ਜਿੱਥੇ ਕੁਝ ਪੰਚਾਇਤੀ ਜ਼ਮੀਨਾਂ ਉੱਤੇ ਨਜਾਇਜ਼ ਉਸਾਰੀਆਂ ਕੀਤੀ ਗਈਆਂ ਸਨ।
ਭਾਜੀ ਆਪਾਂ ਕਿੱਥੇ ਗੱਲ।
ਇਹਦਾ ਜਾਇਜ਼ਾ ਲੈਂਦੇ ਹੋਏ ਸੰਬੰਧਿਤ ਜਿਹੜੇ ਬੀਡੀਪੀਓ ਨਡਾਲਾ ਸਾਹਿਬ ਵੱਲੋਂ ਮੌਕੇ ਦਾ ਇੰਸਪੈਕਸ਼ਨ ਕੀਤਾ ਗਿਆ ਤੇ ਕਾਨੂੰਨ ਅਨੁਸਾਰ ਪ੍ਰਕਿਰਿਆ ਕਰਦੇ ਹੋਏ ਅੱਜ ਇਹਨਾਂ ਨੂੰ ਨੋਟਿਸ ਦੇ ਕੇ ਸਾਰੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਗਈ ਹੈ ਤੇ ਅੱਜ police ਪ੍ਰਸ਼ਾਸਨ ਦੇ ਨਾਲ, ਨਾਲੇ ਮੈਜਿਸਟ੍ਰੇਟ ਸਾਹਿਬ ਦੇ ਨਾਲ ਅੱਜ ਗੈਰ ਕਾਨੂੰਨੀ ਉਸਾਰੀਆਂ ਜਿਹੜੀ ਕੀਤੀਆਂ ਤੇ ਪੰਚਾਇਤੀ ਜ਼ਮੀਨ ਤੇ ਜਿਹੜਾ ਕਬਜ਼ਾ ਕੀਤਾ ਹੈ, ਉਹਦਾ ਕਬਜ਼ਾ ਵਾਪਸ ਜਿਹੜਾ ਸਰਕਾਰ ਵੱਲੋਂ ਲਿਆ ਗਿਆ ਹੈਗਾ। ਇਹਨਾਂ ਦਾ ਪੁਰਾਣਾ ਰਿਕਾਰਡ ਘੋਖ ਕਰਨ ਤੇ ਸਾਨੂੰ ਇਹ ਪਤਾ ਲੱਗਿਆ ਹੈ ਕਿ ਇਹ ਘਰ ਜਗੀਰ ਕੌਰ ਉਰਫ ਬਿੱਲੋ ਦਾ ਹੈਗਾ ਹੈ ਤੇ ਇਹਨਾਂ ਦੇ ਉੱਤੇ ਅੱਠ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਹਨ। ਇਹ ਲੋਕਾਂ ਨਾਲ ਗੱਲ ਕਰ ਪਤਾ ਗੱਲ ਕਰਕੇ ਪਤਾ ਲੱਗਿਆ ਕਿ ਕਾਫੀ ਵੱਡੇ ਪੱਧਰ ਤੇ ਨਸ਼ੇ ਦਾ ਕਾਰੋਬਾਰ ਕਰਦੇ ਸਨ ਤੇ ਪਿਛਲੀ ਵਾਰ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਇਹਨਾਂ ਦੇ ਉੱਤੇ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਜਿਹੜਾ ਲੋਕਲ police ਨੇ ਦਰਜ ਕੀਤਾ ਗਿਆ ਸੀ। ਅੱਜ ਇਹਨਾਂ ਦੇ ਘਰ ਤੇ ਜਿਹੜੀ ਬਣਦੀ ਕਾਰਵਾਈ ਜਿਹੜੀ ਕੀਤੀ ਗਈ ਹੈ ਤੇ ਜਿਹੜਾ ਸਰਕਾਰੀ ਜ਼ਮੀਨ ਦਾ ਵਾਪਸ ਕਬਜ਼ਾ ਲਿਆ ਗਿਆ ਹੈ। ਇਹ KAPURTHALA police ਵਿੱਚ KAPURTHALA police ਦੇ ਸਹਿਯੋਗ ਦੇ ਨਾਲ ਜਿਹੜਾ ਲੋਕਲ ਪ੍ਰਸ਼ਾਸਨ ਨੇ ਇਹ ਗਿਆਰ੍ਹਵਾਂ ਜਾਂ ਗਿਆਰ੍ਹਵਾਂ ਘਰ ਜਿਹੜਾ ਹੈਗਾ, ਉਹਨੂੰ ਜਿਹੜਾ ਜਿਹੜੀ ਨਾਜਾਇਜ਼ ਉਸਾਰੀਆਂ ਕੀਤੀਆਂ ਸੀ, ਉਹ ਢਾਹ ਕੇ ਜਿਹੜਾ ਪੰਚਾਇਤੀ ਜ਼ਮੀਨ ਦਾ, ਜਿਹੜਾ ਸਰਕਾਰ ਦਾ ਆਪਣੀ ਜ਼ਮੀਨ ਦਾ ਕਬਜ਼ਾ ਹੈ, ਉਹ ਲਿਆ ਗਿਆ ਹੈਗਾ। ਗੈਰ ਕਾਨੂੰਨੀ ਗਤੀਵਿਧੀਆਂ ਖਿਲਾਫ ਸਰਕਾਰ ਵੱਲੋਂ ਨਿਰੰਤਰ ਪ੍ਰਯਾਸ ਕੀਤੇ ਜਾ ਰਹੇ ਹਨ ਤੇ ਕਿਸੇ ਨੂੰ ਵੀ ਗੈਰ ਕਾਨੂੰਨੀ ਕੰਮ ਨਹੀਂ ਕਰਨ ਦਿੱਤਾ ਜਾਊਗਾ। ਇਹ punjab sarkar ਦਾ ਤੇ ਦਾ ਟੀਚਾ ਹੈਗਾ ਤੇ ਅਸੀਂ ਵਚਨਬੱਧ ਹੈਗੇ ਹਾਂ ਕਿ ਇਲਾਕੇ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਨਾ ਹੋਏ ਤੇ ਨਸ਼ੇ ਦੇ ਕਾਰੋਬਾਰ ਉੱਤੇ ਜੇ ਅਸੀਂ ਸਖਤ ਕਾਰਵਾਈ ਕਰਕੇ ਲਗਾਮ ਲਗਾਉਣ ਲਈ ਵੀ ਅਸੀਂ ਵਚਨਬੱਧ ਹਾਂ।
ਇਸ ਪਿੰਡ ਵਿੱਚ ਇਸ ਤੋਂ ਇਲਾਵਾ।